ਹਾਂਜੀ, ਅੱਜ ਆਪਾਂ ਪਹੁੰਚੇ ਆਂਗੇ ਪਟਿਆਲੇ ਬਰਾਦਰੀ ਗਾਰਡਨ ਦੇ ਵਿੱਚ ਪਟਿਆਲਾ। ਅੱਜ ਤੁਹਾਨੂੰ ਦਿਖਾਉਣੇ ਆ ਸਾਰਾ ਜਿਹੜਾ ਅੰਦਰੋਂ ਪਾਰਕ ਆ, ਗਾਰਡਨ, ਤੇ ਵੀ ਅੰਦਰੋਂ ਕਿਹੋ ਜਿਹਾ ਵਿਊ ਆ, ਹਰ ਇੱਕ ਚੀਜ਼ ਤੁਹਾਨੂੰ ਦਿਖਾਉਣੇ ਆ। ਇਧਰੋਂ ਆ ਗਿਆ ਮੇਨ ਰਸਤਾ। ਇਸ ਮੇਨ ਰਸਤੇ ਦੇ ਵਿੱਚੋਂ ਜਾ ਕੇ ਅਲੱਗ-ਅਲੱਗ ਸਾਰੇ ਰਸਤੇ ਪਾੜਦੇ ਨੇ। ਤੇ ਆਹ ਦੇਖੋ ਜਿਵੇਂ, ਤੇ ਘੁੰਮਣ ਦੇ ਲਈ ਲੋਕ ਬਹੁਤ ਜ਼ਿਆਦਾ ਆਏ ਹੋਏ ਨੇ। ਤੇ ਦੇਖੋ ਬਹੁਤ ਸੋਹਣੀ, ਬਾਕੀ ਸਾਰੇ ਬਹੁਤ ਜ਼ਿਆਦਾ ਸਹੂਲਤਾਂ ਨੇ ਇੱਥੇ, ਟੋਇਲਟ ਵਗੈਰਾ ਦਾ ਸਾਰਾ ਬਹੁਤ ਵਧੀਆ ਤਰੀਕੇ ਦੇ ਹਿਸਾਬ ਨਾਲ ਸਫਾਈ ਹੈ। ਤੇ ਬਾਕੀ ਆ ਦੇਖੋ ਤੁਹਾਡੇ ਸਾਹਮਣੇ ਆ, ਇਧਰੋਂ ਰਸਤੇ ਨੇ ਅਲੱਗ-ਅਲੱਗ ਬਣਾਏ ਹੋਏ ਨੇ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਅੰਦਰਲੇ ਪਾਸੋਂ। ਤੇ ਇਧਰਲੀ ਸਾਈਡ ਵੀ ਕੋਈ ਝੋਪੜੀਆਂ ਵਗੈਰਾ ਜਾਂ ਬਾਂਸ ਦੀਆਂ ਬਣੀਆਂ ਹੋਈਆਂ ਨੇ, ਉਹ ਦੇਖੋ ਤੁਹਾਨੂੰ ਇਧਰੋਂ ਨਜ਼ਰ ਆਉਂਦੀਆਂ ਹੋਣਗੀਆਂ। ਤੇ ਇਧਰਲੀ ਸਾਈਡ ਵਿਚਲੇ ਪਾਸੇ ਵੀ ਦੇਖਦੇ ਹਾਂ ਆਪਾਂ ਕੀ ਬਣਿਆ, ਅਲੱਗ-ਅਲੱਗ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਲਿਖੀਆਂ ਹੋਈਆਂ। ਤੇ ਅੱਜ ਤੁਹਾਨੂੰ ਇੱਕ ਵਾਰੀ ਦਰਸ਼ਨ ਕਰਾਉਣੇ ਆ ਸਾਰੇ ਪਾਰਕਿੰਗ ਦੇ। ਹਾਂਜੀ, ਆਹ ਗਾਰਡਨ ਆ ਗਿਆ। ਗਾਰਡਨ ਦੇ ਵਿੱਚ ਆ ਦੇਖੋ ਬੈਠਣ ਦੇ ਲਈ, ਇੰਜੋਏ ਕਰਨ ਦੇ ਲਈ, ਵਧੀਆ ਘੁੰਮਣ ਫਿਰਨ ਦੇ ਲਈ ਬਹੁਤ ਵਧੀਆ ਗਾਰਡਨ ਆ। ਜੇਕਰ ਕੋਈ ਪਟਿਆਲੇ ਦੇ ਵਿੱਚ ਆਉਂਦਾ ਗਾ ਜਾਂ ਕੋਈ ਇੱਦਾਂ ਦਾ ਗਾ, ਕੋਈ ਸੁੱਖ ਦੇਣ ਆਉਂਦਾ ਕੋਈ ਮਾਤਾ ਤੇ, ਮੰਦਰ ਇੱਥੇ ਕੋਲੇ ਨੇੜੇ ਹੀ ਹੈਗਾ, ਮੰਦਰ ਦੇ ਬਿਲਕੁਲ ਨੇੜੇ ਹੈ ਇਹ। ਜੇ ਕਿਸੇ ਨੇ ਆਉਣਾ ਗਾ ਪਾਰਕ ਦੇ ਵਿੱਚ, ਇੱਕ ਵਾਰ ਘੁੰਮ ਕੇ ਜ਼ਰੂਰ ਜਾਓ। ਤੇ ਤੁਹਾਨੂੰ ਦਿਖਾਉਣੇ ਆ, ਬਹੁਤ ਵੱਡਾ ਪਾਰਕ ਆ ਇਹ। ਤੇ ਆਹ ਦੇਖੋ ਜਿਵੇਂ ਦਰਖਤ ਅਲੱਗ-ਅਲੱਗ, ਤੇ ਆਹ ਜਿਹੜੇ ਸਜਾਵਟ ਵਾਲੇ ਨੇ ਸਾਈਡਾਂ ਤੇ ਆਹ ਕੰਧਾਂ ਜਿਹੀਆਂ ਕੱਢੀਆਂ ਹੋਈਆਂ ਇਹਨਾਂ ਦੀਆਂ, ਦੇਖੋ ਪਾਰਕਾਂ ਦੀਆਂ ਬਣਾਈਆਂ ਹੋਈਆਂ ਗਰੀਨਰੀ। ਤੇ ਆਹ ਦੇਖੋ ਜਿਹੜੇ ਹਰ ਇੱਕ ਚੀਜ਼ ਦੇ ਫੁੱਲ, ਤੇ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਇੱਥੇ ਬੂਟਾ ਮਿਲੂਗਾ, ਨਜ਼ਰ ਆਊਗਾ ਕੋਈ ਵੀ ਕਿਸੇ ਤਰ੍ਹਾਂ ਦਾ ਦੇਖ ਲਓ ਫਲਦਾਰ। ਤੇ ਬੇਸ਼ੱਕ ਇੱਦਾਂ ਦੇ ਦਰਖਤ ਨੇ ਜਿਹੜੇ ਹਜੇ ਤੱਕ ਆਪਾਂ ਕਦੇ ਦੇਖੇ ਨਹੀਂ ਹੈਗੇ, ਉਹ ਹਰ ਤਰ੍ਹਾਂ ਦੇ ਇੱਥੇ ਦਰਖਤ ਮਿਲਦੇ ਨੇ। ਅੱਜ ਤੁਹਾਨੂੰ ਨਜ਼ਰ ਮਰਵਾਉਣੇ ਆ ਇੱਧਰਲੀ ਸਾਈਡ। ਆ ਦੇਖੋ ਜਿਹੜੇ ਅੰਬਾਂ ਦੇ ਬੂਟੇ ਤੇ ਹੋਰ ਸਾਰੀਆਂ ਚੀਜ਼ਾਂ ਬਹੁਤ ਸੋਹਣੀਆਂ, ਤੇ ਬਹੁਤ ਵੱਡੀ ਪਾਰਕ ਹੈ ਇਹ। ਤੇ ਉਧਰੋਂ ਤਾਂ ਬਹੁਤ ਜ਼ਿਆਦਾ ਏਰੀਆ ਬੈਠਣ ਦੇ ਲਈ, ਘੁੰਮਣ ਦੇ ਲਈ ਹਰ ਇੱਕ ਚੀਜ਼ ਤਿਆਰ ਕੀਤੀ ਹੋਈ ਆ। ਅੱਜ ਤੁਹਾਨੂੰ ਦਿਖਾਉਣੇ ਆ, ਜਿੱਥੇ ਲੈ ਕੇ ਚੱਲਦੇ ਆ ਉੱਥੇ ਜਿੱਥੇ ਬੱਚੇ ਇੰਜੋਏ ਕਰ ਰਹੇ ਨੇ। ਆ ਦੇਖੋ ਬਹੁਤ ਸੋਹਣੀ ਜਿਹੜੀ ਫਲਾਵਰ ਆ।
ਤੇ ਉਧਰੋਂ ਵੀ ਦੇਖੋ ਝੂਲੇ ਵਗੈਰਾ ਲਾਏ ਹੋਏ ਨੇ ਕਸਰਤ ਦੇ ਲਈ, ਜਿਵੇਂ ਬਜ਼ੁਰਗਾਂ ਦੇ ਲਈ ਹਰ ਚੀਜ਼ ਦਾ ਖਿਆਲ ਰੱਖਿਆ ਗਿਆ ਇਸ ਵਿੱਚ। ਤੇ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਇੰਜੋਏ ਕਰਨ ਆਉਂਦੇ ਨੇ। ਅੱਜ ਤੁਹਾਨੂੰ ਦਿਖਾਉਣੇ ਇੱਕ ਬਹੁਤ ਵੱਡੀ ਚੀਜ਼, ਇੱਕ ਘੈਂਟ। ਤੇ ਹਾਂਜੀ, ਆ ਦੇਖੋ ਤੁਹਾਡੇ ਸਾਹਮਣੇ ਜਿਹੜਾ ਬੋਹੜ, ਬਹੁਤ ਵੱਡਾ ਜਿਹੜਾ ਬੋਹੜ ਆ। ਹਰ ਤਰ੍ਹਾਂ ਦਾ ਇੱਥੇ ਤੁਹਾਨੂੰ ਦਰਖਤ ਦੇਖਣ ਨੂੰ ਮਿਲੂਗਾ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਦਰਖਤ ਲੈ ਦੇਖ ਲਓ ਤੇ ਹਰ ਤਰ੍ਹਾਂ ਦਾ ਦਰਖਤ ਮਿਲੂ। ਤੇ ਬਹੁਤ ਜ਼ਿਆਦਾ ਸਫਾਈ ਆ ਸੜਕਾਂ 'ਤੇ ਘੁੰਮਣ ਦੇ ਲਈ। ਤੇ ਬਾਕੀ ਫਲਦਾਰ ਬੂਟੇ ਜਿਵੇਂ ਜਾਮਣਾ ਲਾ ਲਓ, ਅਮਰੂਦ ਲਾ ਲਓ, ਹਰ ਇੱਕ ਫਲਦਾਰ ਬੂਟਾ ਹੈਗਾ। ਤੇ ਵਿੱਚ ਇੱਦਾਂ ਦੇ ਦਰਖਤ ਜਾਂ ਬੂਟੇ ਨੇ ਜਿਹੜਿਆਂ ਦਾ ਆਪਾਂ ਨੇ ਕਦੇ ਦੇਖਿਆ ਵੀ ਨਹੀਂ ਤੇ ਨਾਮ ਦਾ ਵੀ ਨਹੀਂ ਪਤਾ। ਆਹ ਦੇਖੋ ਕਿੱਡਾ ਘੈਂਟ ਵਿਊ ਆ ਜਿਹੜਾ ਆਪਣਾ ਬੋਹੜ ਦਾ। ਇੱਥੇ ਬੋਹੜ ਲੱਗਿਆ ਹੋਇਆ ਹੈਗਾ ਤੇ ਹਰ ਇੱਕ ਚੀਜ਼ ਹੈ ਜਿਹੜੀ ਇੱਥੇ ਉਸ ਦੇ ਵਿੱਚ ਹਰ ਚੀਜ਼ ਦੇ ਵਿੱਚ ਜਿਹੜਾ ਖਿਆਲ ਰੱਖਿਆ ਗਿਆ। ਤੇ ਆਜੋ ਤੁਹਾਨੂੰ ਦਿਖਾਉਣੇ ਆ ਜਿੱਥੇ ਬੱਚੇ ਜਿਹੜੇ ਇੰਜੋਏ ਕਰ ਰਹੇ ਨੇ। ਬੱਚਿਆਂ ਦੇ ਲਈ ਜ਼ਰੂਰ ਤੁਸੀਂ ਬੱਚੇ ਨਾਲ ਲੈ ਕੇ ਆਓਗੇ ਜਦੋਂ ਇੰਜੋਏ ਦੇ ਲਈ ਉਰੇ ਜ਼ਰੂਰ ਲੈ ਕੇ ਆਓ। ਹਾਂਜੀ, ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ। ਇੱਧਰੋਂ ਜਿਵੇਂ ਝੂਲੇ ਨੇ, ਬੱਚੇ ਦੇਖੋ ਝੂਲਿਆਂ ਦੇ ਵਿੱਚ ਝੂਟੇ ਲੈ ਰਹੇ ਨੇ, ਝੂਲ ਰਹੇ ਨੇ, ਨਜ਼ਾਰਾ ਤੁਹਾਨੂੰ ਦਿਖਾਉਣੇ ਆ। ਹਾਂਜੀ, ਆਪਾਂ ਆ ਗਏ। ਆ ਦੇਖੋ ਹਰ ਤਰ੍ਹਾਂ ਦੀਆਂ ਗੇਮਾਂ ਨੇ ਇੱਥੇ, ਜਿਹੜੀ ਕੋਈ ਵੀ ਕਿਸੇ ਤਰ੍ਹਾਂ ਦੀ ਤੁਸੀਂ ਗੇਮ ਖੇਡ ਸਕਦੇ ਹੋ। ਤੇ ਇਹ ਵੀ ਇੱਥੇ ਗੇਮਾਂ ਵੀ ਸਥਿਤ ਨੇ। ਤੇ ਇੰਜੋਏ ਦੇ ਲਈ ਤੁਸੀਂ ਇਹਦੇ ਵਿੱਚ ਕੜਾ ਜਿਹਾ ਪਾ ਕੇ ਜਿਹੜੀ ਉਹ ਗੇਮ ਕੋਈ ਵੀ ਚੀਜ਼ ਜਿੱਤ ਸਕਦੇ ਹੋ, ਚਾਹੇ ਇਹ 'ਚ ਪੈਸੇ ਨੇ, ਫਰੂਟੀ ਆ, ਤੇ ਆਪਣੇ ਅਲੱਗ-ਅਲੱਗ ਤਰ੍ਹਾਂ ਦੀਆਂ ਹੁੰਦੀਆਂ ਨੇ। ਤੇ ਉਹਦੇ ਵਿੱਚ ਸਾਰੀ ਚੀਜ਼, ਹਰ ਇੱਕ ਚੀਜ਼ ਦਿਖਾਈ ਗਈ ਆ। ਇੱਧਰੋਂ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਬਹੁਤ ਸੋਹਣੀ ਜਿਹੜੀ ਗ੍ਰੀਨਰੀ ਆ, ਚੰਡੋਲਾਂ ਤੋਂ ਬਗੈਰ ਚੰਡੋਲਾਂ ਤੋਂ ਲੈ ਹਰ ਇੱਕ ਚੀਜ਼ ਇੱਥੇ ਹੈਗੀ ਆ। ਜੀ ਤੁਹਾਨੂੰ ਦਿਖਾਉਣੇ ਆ ਇੱਧਰੋਂ ਜਿਹੜੇ ਸਾਰੇ ਝੂਲੇ, ਜਿਵੇਂ ਚੰਡੋਲਾਂ ਨੇ ਤੁਹਾਡੇ ਸਾਹਮਣੇ ਜਿਹੜੇ ਪਿੱਛੇ ਦਿਸ ਰਹੀਆਂ ਨੇ। ਤੇ ਇੱਧਰੋਂ ਦੇਖੋ ਤੁਹਾਨੂੰ ਆਪਾਂ ਕੱਲੀ ਕੱਲੀ ਚੀਜ਼ ਦੇ ਦਰਸ਼ਨ ਕਰਾਉਣੇ ਆ। ਔਰ ਇਹ ਦੇਖੋ ਬੱਚੇ ਜਿਹੜੇ ਨਜ਼ਾਰੇ ਲੈ ਰਹੇ ਨੇ, ਇੰਜੋਏ ਕਰ ਰਹੇ ਨੇ। ਤੇ ਆਜੋ ਆਪਾਂ ਤੁਹਾਨੂੰ ਦਿਖਾਈਏ ਸਾਰਾ ਜਿਹੜਾ ਇੱਥੇ ਗਰਾਊਂਡ ਆ, ਸਾਰਾ ਦਿਖਾਉਣੇ ਆ। ਹਾਂਜੀ, ਆਹ ਦੇਖੋ ਜਿਵੇਂ ਕੋਈ ਮੋਟਰਸਾਈਕਲ 'ਤੇ ਜਾਂ ਗੱਡੀ 'ਤੇ ਝੂਟਾ ਲੈਣਾ, ਉਸ ਹਿਸਾਬ ਦੇ ਨਾਲ ਜਿਹੜੇ ਬੱਚਿਆਂ ਦੇ ਮਨਪਸੰਦ ਦੇ ਝੂਲੇ ਨੇ, ਹਰ ਤਰ੍ਹਾਂ ਦੇ ਝੂਲੇ ਨੇ। ਤੇ ਕੋਈ ਵੀ ਕਿਸੇ ਤਰ੍ਹਾਂ ਦਾ ਝੂਲਾ ਜਿਹੜਾ ਦੇਖੋ ਤੁਹਾਡੇ ਸਾਹਮਣੇ, ਜਿਵੇਂ ਜਹਾਜ਼ ਨੇ, ਹੈਲੀਕਾਪਟਰਾਂ ਦੇ ਵਿੱਚ ਬੱਚੇ ਜਿਹੜੇ ਝੂਟੇ ਲੈ ਰਹੇ ਨੇ ਤੇ ਵਧੀਆ ਇੰਜੋਏ ਕਰ ਰਹੇ ਨੇ। ਹਰ ਤਰ੍ਹਾਂ ਦੇ ਜਿਹੜੇ ਇੱਥੇ ਛੋਟੇ ਬੱਚਿਆਂ ਦੇ ਲਈ ਚੰਡੋਲਾਂ ਵਗੈਰਾ ਅਤੇ ਇੱਧਰੋਂ ਆਪਣਾ ਨਜ਼ਾਰੇ ਲੈਣ ਲਈ, ਕੁੱਦਣ ਜੇ ਲਈ ਸਾਰਾ ਕੁਛ। ਅਤੇ ਇੱਧਰੋਂ ਦੇਖੋ, ਤੁਹਾਡੇ ਸਾਹਮਣੇ ਜਿਹੜੇ ਬੱਚੇ ਇੱਧਰ ਵੀ ਨਜ਼ਾਰੇ ਲੈ ਰਹੇ ਨੇ, ਇੰਜੋਏ ਕਰ ਰਹੇ ਨੇ। ਇੱਥੋਂ ਆ ਗਈ, ਇਹ ਹੈਗੀ ਰੇਲ ਗੱਡੀ। ਜਿਹੜੀ ਰੇਲ ਗੱਡੀ ਆ, ਉਸ ਦੇ ਵਿੱਚ ਝੂਟੇ ਲੈਣ ਦੇ ਲਈ, ਇੰਜੋਏ ਦੇ ਲਈ ਹਰ ਚੀਜ਼ ਇੱਥੇ ਬੱਚਿਆਂ ਦੇ ਲਈ ਖਾਸ ਕਰਕੇ ਧਿਆਨ ਰੱਖਿਆ ਗਿਆ ਗਾ। ਅਤੇ ਜੇਕਰ ਤੁਸੀਂ ਮਾ ਆਪਣਾ ਪਟਿਆਲੇ ਦੇ ਵਿੱਚ ਆਉਂਦੇ ਹੋ ਤਾਂ ਤੁਸੀਂ ਇੱਕ ਵਾਰ ਬੱਚਿਆਂ ਨੂੰ ਉਰੇ ਜ਼ਰੂਰ ਲੈ ਕੇ ਆਇਓ, ਇੰਜੋਏ ਜ਼ਰੂਰ ਕਰਕੇ ਜਾਓ ਅਤੇ ਸਾਰੇ ਤੁਸੀਂ ਜਿਹੜਾ ਆਪਣਾ ਗਾਰਡਨ ਆ, ਗਾਰਡਨ ਦੇ ਵਿੱਚ ਘੁੰਮ ਕੇ ਜਾਓ। ਆਹ ਦੇਖੋ, ਹਰ ਤਰ੍ਹਾਂ ਦਾ, ਜਿਵੇਂ ਇੱਧਰੋਂ ਛੋਟੀ ਆ ਇੱਕ ਜਿਹੜੀ ਰੇਲ ਗੱਡੀ, ਇਹ ਜਿਵੇਂ ਹੁਣ ਖੜ੍ਹੀ ਆ, ਇਹ ਵੀ ਤਿਆਰ ਕੀਤੀ ਹੋਈ ਆ। ਉਦੋਂ ਵੀ ਛੋਟੇ ਜਿਹੜੇ ਉਦੋਂ ਛੋਟੇ ਬੱਚੇ ਹੁੰਦੇ ਆ, ਛੋਟੇ ਬੱਚਿਆਂ ਦੇ ਲਈ ਵੀ ਆਹ ਦੇਖੋ ਤੁਹਾਡੇ ਸਾਹਮਣੇ ਜਿਹੜਾ ਛੋਟਾ ਜਿਹਾ ਇੰਜਣ ਆ ਅਤੇ ਮਗਰ ਇਹਦੇ ਉਸੇ ਤਰ੍ਹਾਂ ਡੱਬੇ ਲਾਏ ਹੋਏ ਨੇ। ਖਾਸ ਕਰਕੇ ਇਹਦੇ ਨਾਲ ਬੈਲਟਾਂ ਵਗੈਰਾ ਦਾ ਵੀ ਖਾਸ ਕਰਕੇ ਧਿਆਨ ਰੱਖਿਆ ਜਾਂਦਾ, ਕਿਉਂਕਿ ਬੈਲਟਾਂ ਵੀ ਲੱਗੀਆਂ ਹੋਈਆਂ ਨੇ। ਅਤੇ ਇੱਧਰ ਆ ਗਿਆ ਮੇਨ ਦਫ਼ਤਰ। ਤੁਸੀਂ ਦਫ਼ਤਰ ਦੇ ਵਿੱਚੋਂ ਆ ਕੇ ਇੱਥੋਂ ਦਸ ਰੁਪਏ ਜਾਂ ਚਾਲੀ ਰੁਪਏ ਜਿੰਨੀ ਵੀ ਟਿਕਟ ਆ, ਕੋਈ ਪੰਜਾਹ ਰੁਪਏ, ਕੋਈ ਤੀਹ ਰੁਪਏ, ਤੀਹ ਰੁਪਏ ਤੋਂ ਸਟਾਰਟ ਆ, ਤੀਹ, ਚਾਲੀ, ਪੰਜਾਹ, ਇੱਥੇ ਜਿਹੜੀਆਂ ਟਿਕਟਾਂ ਨੇ ਅਲੱਗ-ਅਲੱਗ, ਤੁਸੀਂ ਉਸ ਹਿਸਾਬ ਨਾਲ ਟਿਕਟ ਲੈ ਕੇ ਬੱਚਿਆਂ ਨੂੰ ਇੰਜੋਏ ਕਰਵਾ ਸਕਦੇ ਹੋ। ਇੱਧਰੋਂ ਵੱਡੀ ਚੰਡੋਲ ਆ ਵੱਡਿਆਂ ਦੇ ਲਈ। ਅਤੇ ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ ਇੱਕ ਸਵੀਮਿੰਗ ਪੂਲ ਅਤੇ ਜਿਵੇਂ ਕਿਸ਼ਤੀਆਂ ਛੋਟੇ ਬੱਚਿਆਂ ਦੇ ਲਈ, ਕਿਸ਼ਤੀਆਂ ਦੇ ਵਿੱਚ ਝੂਟੇ ਲੈਣ ਦੇ ਲਈ ਸਾਰਾ ਪ੍ਰਬੰਧ ਕੀਤਾ ਹੋਇਆ। ਆਹ ਦੇਖੋ, ਜਿਹੜੀਆਂ ਛੋਟੀਆਂ ਛੋਟੀਆਂ ਕਿਸ਼ਤੀਆਂ ਵੀ ਪਈਆਂ ਨੇ ਅਤੇ ਅਤੇ ਬਹੁਤ ਵਧੀਆ ਚੀਜ਼ ਆ ਬੱਚਿਆਂ ਦੇ ਲਈ। ਤੁਸੀਂ ਜ਼ਰੂਰ ਬੱਚਿਆਂ ਨੂੰ ਉਰੇ ਘੁਮਾਉਣ ਦੇ ਲਈ ਲੈ ਕੇ ਆਓ। ਆਹ ਦੇਖੋ, ਤੁਹਾਡੇ ਸਾਹਮਣੇ ਜਿਹੜਾ ਇੰਜੋਏ ਕਰ ਰਹੇ ਨੇ ਹਰ ਇੱਕ ਬੱਚੇ ਦਾ ਬਹੁਤ ਵਧੀਆ, ਜਿਹੜੇ ਉਰੇ ਬੱਚੇ ਨੇ ਆਏ ਸਾਰੇ ਹਰ ਇੱਕ ਵਧੀਆ ਨਜ਼ਾਰੇ ਲੈ ਰਹੇ ਨੇ। ਆਹ ਦੇਖੋ ਨਜ਼ਾਰੇ, ਇੱਧਰੋਂ ਵਿਚਾਲੇ ਖੜ੍ਹੇ ਇਹ ਵੀ ਲੈ ਰਹੇ ਨੇ। ਆਹ ਦੇਖੋ, ਕਰਦੇ ਨਾ ਸਟੰਟ। ਅਤੇ ਤੁਸੀਂ ਵੀ ਆ ਕੇ ਇੱਦਾਂ ਬੱਚਿਆਂ ਨੂੰ ਇੰਜੋਏ ਕਰਾਓ, ਕਰਾਓ ਸਟੰਟ। ਅਤੇ ਆਹ ਦੇਖੋ ਕੁਰਸੀਆਂ ਅਤੇ ਹਰ ਇੱਕ ਚੀਜ਼ ਦੇ ਵਿੱਚ ਜਿਹੜਾ ਫੈਂਸੀ ਚੀਜ਼ ਬਣਾ ਕੇ ਰੱਖੀ ਹੋਈ ਆ। ਆਹ ਦੇਖੋ, ਇੱਕ ਆਹ ਖੜ੍ਹਾ ਧੁੱਪ 'ਤੇ ਅਤੇ ਇੱਕ ਆਹ ਜਾਲੀ ਜਿਹੀ ਦੀ ਉਹ ਬਣਾਈ ਹੋਈ ਆ ਤਾਰਾਂ ਜਿਹਾਂ ਦੀ। ਹਰ ਇੱਕ ਚੀਜ਼ ਦੇਖਣ ਦੇ ਲਈ ਬਹੁਤ ਵਧੀਆ ਇੰਜੋਏ ਵਾਲੀ ਆ। ਆਜੋ ਆਪਾਂ ਤੁਹਾਨੂੰ ਹੋਰ ਪਾਰਕ ਦੇ ਵੀ ਕਰਵਾਉਣੇ ਆ ਦਰਸ਼ਨ ਅਤੇ ਇੱਧਰਲੇ ਪਾਸੋਂ ਵੀ ਦਿਖਾਉਂਦੇ ਆਂਗੇ। ਤੁਸੀਂ ਜ਼ਰੂਰ ਆਓ ਇੱਕ ਵਾਰ ਅਤੇ ਬਹੁਤ ਵਧੀਆ ਇੰਜੋਏ ਵਾਲਾ ਪਾਰਕ ਆ। ਜੇ ਤੁਹਾਡੇ ਨਾਲ ਕੋਈ ਫੈਮਿਲੀ ਆ, ਆਪਦਾ ਪਰਿਵਾਰ ਦਾ, ਤੁਸੀਂ ਕੋਈ ਵੀ ਇੱਥੇ ਆ ਕੇ ਵਧੀਆ ਇੰਜੋਏ ਕਰਕੇ ਜਾਓ, ਨਜ਼ਾਰੇ ਲੈ ਕੇ ਜਾਓ, ਕਿਉਂਕਿ ਬਹੁਤ ਸ਼ਾਨਦਾਰ ਆ ਜਿਹੜਾ ਪਾਰਕ ਆ। ਅਤੇ ਹਰ ਇੱਕ ਥਾਂ ਬੈਠਣ ਦੇ ਲਈ, ਰੈਸਟ ਕਰਨ ਦੇ ਲਈ ਉਰੇ ਖਾਸ ਕਰਕੇ ਇਹ ਖਾਸ ਧਿਆਨ ਰੱਖਿਆ ਗਿਆ। ਹਰ ਇੱਕ ਥਾਂ ਦੇ ਵਿੱਚ ਜਿਹੜਾ ਪਾਰਕਾਂ ਲਾ ਪਾਰਕਾਂ ਦੇ ਵਿੱਚ ਕੁਰਸੀਆਂ ਲਾਈਆਂ ਹੋਈਆਂ ਨੇ ਬੈਠਣ ਦੇ ਲਈ ਅਤੇ ਬਹੁਤ ਜ਼ਿਆਦਾ ਸੰਗਤਾਂ ਜਿਹੜੀਆਂ ਉਰੇ ਪਹੁੰਚ ਰਹੀਆਂ ਨੇ, ਉਹ ਵੀ ਜਿਹੜੀਆਂ ਇੱਥੇ ਆਪਣੇ ਮਾਤਾ ਦੇ ਮੰਦਰ ਦੇ ਵਿੱਚ ਮੱਥਾ ਟੇਕਣ ਆ ਰਹੇ ਨੇ। ਅਤੇ ਸਾਨੂੰ ਵੀ ਇੱਥੇ ਜ਼ਰੂਰੀ ਕੰਮ ਸੀਗਾ ਕੋਈ, ਅਸੀਂ ਉੱਥੇ ਜਾਣਾ ਸੀਗਾ। ਅਸੀਂ ਉੱਥੇ ਜਾ ਕੇ ਫਰੀ ਹੋ ਗਏ ਅਤੇ ਅਸੀਂ ਸੋਚਿਆ ਵੀ ਚਲੋ ਆਪਾਂ ਕਿਉਂ ਨਾ ਇੰਜੋਏ ਕਰਕੇ ਆਈਏ। ਅਸੀਂ ਗੁਰੂ ਘਰ ਦੇ ਵਿੱਚ ਗਏ। ਗੁਰੂ ਘਰ ਦਾ ਗੁਰੂ ਘਰ ਦਾ ਵੀ ਆਪਾਂ ਵਲੋਗ ਬਣਾਵਾਂਗੇ, ਉਹ ਵੀ ਸਾਰਾ ਦੇਖਿਓ। ਅਤੇ ਹੁਣ ਆਪਾਂ ਬਣਾ ਰਹੇ ਹੈਗੇ ਗਾਰਡਨ ਦਾ ਵਲੋਗ। ਆਹ ਦੇਖੋ ਤੁਹਾਡੇ ਸਾਹਮਣੇ ਆ ਜਿਹੜਾ ਸਾਰਾ ਬੈਠਣ ਦੇ ਲਈ ਵਧੀਆ ਇੰਜੋਏ ਦੇ ਲਈ ਚੀਜ਼ ਬਣੀਆਂ ਹੋਈਆਂ ਨੇ, ਕੁਰਸੀਆਂ ਵਗੈਰਾ ਲਾਈਆਂ ਹੋਈਆਂ ਨੇ ਤੇ ਲੇਡੀਜ਼ ਤੇ ਜੈਂਟਸ ਬੱਚੇ ਬਹੁਤ ਵਧੀਆ ਜਿਹੜਾ ਇੱਥੇ ਇੰਜੋਏ ਕਰ ਰਹੇ ਨੇ ਘੁੰਮਣ ਦੇ ਲਈ। ਤੇ ਜਿਵੇਂ ਆ ਦੇਖੋ, ਆਪਣਾ ਸਾਰਾ ਤੁਰ ਫੇਰੇ ਕਰਨ ਦੇ ਲਈ ਸਾਰੇ ਰਸਤੇ ਆ ਜਿਹੜੇ ਵਧੀਆ ਤਰੀਕੇ ਨਾਲ। ਆ ਪਤਾ ਨਹੀਂ ਕੀ ਫਲ ਜਿਹਾ ਡਿੱਗੀ ਜਾਂਦਾ ਉੱਪਰੋਂ, ਦੇਖੋ ਇਸ ਦੇ ਉੱਪਰ ਕੋਈ ਫਲ ਜਿਹਾ ਲੱਗਿਆ ਹੋਇਆ, ਮੈਨੂੰ ਤਾਂ ਇਦਾਂ ਦਾ ਲੱਗਦਾ ਜਿਵੇਂ ਘਗਾੜੂ ਹੁੰਦੇ ਆ ਇਹ। ਆਹ ਕੀ ਚੀਜ਼ ਹੈ ਇਹ? ਤੇ ਇਹ ਆ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆ ਦੇਖਿਓ, ਪਤਾ ਨਹੀਂ ਆੜੂ ਆ ਕਿ ਕੀ ਹੈਗਾ, ਲੱਗਦੇ ਦੇਖਣ ਨੂੰ ਟਿੰਡੀਆਂ ਜਿਹੀਆਂ ਨੇ। ਤੇ ਇਹ ਵੀ ਤੁਸੀਂ ਜ਼ਰੂਰ ਦੱਸਿਓ ਵੀ ਕੀ ਚੀਜ਼ ਹੈ, ਇਹ ਕਾਹਦਾ ਬੂਟਾ ਹੈਗਾ। ਤੇ ਆਪਾਂ ਤੁਹਾਨੂੰ ਹਰ ਚੀਜ਼ ਦਿਖਾਉਂਦੇ ਆਂਗੇ। ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੇ ਤੇ ਕਸਰਤ ਦੇ ਲਈ ਝੂਲੇ ਲੱਗੇ ਹੋਏ ਨੇ ਵੱਡੇ। ਤੇ ਆ ਦੇਖੋ, ਕੋਈ ਵੀ ਰਨਿੰਗ ਕਰ ਰਿਹਾ ਤੇ ਜਿਵੇਂ ਪੈਦਲ ਤੁਰ ਕੇ ਤੇ ਆਪਦੇ ਸਿਹਤ ਦੇ ਲਈ ਜਿਹੜੇ ਰਾਊਂਡ ਲਾ ਰਹੇ ਨੇ। ਤੇ ਇੱਧਰੋਂ ਬੈਠਣ ਦੇ ਲਈ ਵਧੀਆ ਖਾਸ ਪ੍ਰਬੰਧ ਨੇ। ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੇ ਆਪਣੇ ਇੱਥੇ ਇੱਕ ਕਸਰਤ ਦੇ ਲਈ ਸਟੈਂਡ ਜਾਂ ਝੂਲੇ ਬਣਾਏ ਹੋਏ ਨੇ। ਆਜੋ ਤੁਹਾਨੂੰ ਦਿਖਾਉਂਦੇ ਹਾਂ ਕਸਰਤ ਦੇ ਲਈ, ਯੋਗੇ ਦੇ ਲਈ ਤੇ ਵੱਡੇ ਛੋਟਿਆਂ ਦੇ ਲਈ ਸਾਰੀਆਂ ਚੀਜ਼ਾਂ ਇੱਥੇ ਬਣਾਈਆਂ ਹੋਈਆਂ ਨੇ। ਫਿਲਹਾਲ ਲੇਡੀਜ਼ ਦੇ ਲਈ ਜਿਵੇਂ ਦੇਖੋ ਤੁਹਾਡੇ ਸਾਹਮਣੇ ਆ ਲੇਡੀਜ਼ ਔਰ ਜੈਂਟਸ ਤੇ ਸਾਰੇ ਇੱਥੇ ਕਸਰਤ ਕਰ ਰਹੇ ਨੇ। ਤੇ ਇਹ ਜਿੰਮ ਆ ਗਈ ਤੇ ਆ ਦੇਖੋ ਤੁਹਾਡੇ ਸਾਹਮਣੇ ਆ ਓਪਨ ਜਿੰਮ ਤੇ ਬਹਾਦਰ ਬਾਗ, ਬਹਾਦਰੀ ਬਾਗ ਦੇ ਨਾਂ ਤੇ ਵੀ ਆ। ਤੇ ਇਹ ਖੁੱਲ੍ਹਾ ਹੁੰਦਾ ਗਾ ਪੰਜ ਵਜੇ ਤੱਕ, ਪੰਜ ਸਵੇਰ ਪੰਜ ਵਜੇ ਤੋਂ ਨੌ ਵਜੇ ਤੱਕ। ਤੇ ਫਿਲਹਾਲ ਜਿਹੜਾ ਇੱਥੇ ਬੋਰਡ ਸੀ ਉਹ ਲਗਭਗ ਪਾਟ ਗਿਆ ਤੇ ਸ਼ਾਮ ਇਹ ਚਾਰ ਵਜੇ ਤੱਕ ਇੱਥੇ ਲਿਖਿਆ ਹੋਇਆ, ਸ਼ਾਮ ਚਾਰ ਵਜੇ ਤੱਕ ਖੁੱਲ੍ਹਾ ਹੁੰਦਾ ਗਾ। ਤੇ ਬਾਕੀ ਤੁਸੀਂ ਆ ਕੇ ਇੱਥੇ ਇੰਜੋਏ ਕਰ ਸਕਦੇ ਹੋ। ਬਹੁਤ ਸੋਹਣੀ ਸ਼ਾਨਦਾਰ ਆ ਜਿਹੜੀ ਇਹ ਪਾਰਕ ਆ। ਆਜੋ ਆਪਾਂ ਦੇਖਦੇ ਹਾਂ, ਪਾਰਕ ਬਹੁਤ ਵੱਡੀ ਆ ਕਿਉਂਕਿ ਘੁੰਮਣਾ ਵੀ ਸਾਨੂੰ ਵੀ ਐਂ ਲੱਗਦਾ ਵੀ ਯਾਰ ਮੁੱਕਣ 'ਚ ਹੀ ਨਹੀਂ ਆਉਂਦੀ, ਕਿਉਂਕਿ ਬਹੁਤ ਵੱਡੀ ਜਿਹੜੀ ਪਾਰਕ ਆ। ਦੇਖੋ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ ਗਾ। ਤੇ ਜਿਵੇਂ ਇੱਧਰੋਂ ਦੇਖੋ, ਆਹ ਜਿਹੜੀਆਂ ਕੁਰਸੀਆਂ ਵਗੈਰਾ ਸਾਰੀਆਂ ਖਾਸ ਚੀਜ਼ਾਂ ਦਾ ਇਹਨਾਂ ਦਾ ਧਿਆਨ ਰੱਖਿਆ ਗਿਆ ਹੋਇਆ। ਤੇ ਦੇਖੋ ਹਰ ਤਰ੍ਹਾਂ ਦਾ ਤੁਹਾਨੂੰ ਇੱਥੇ ਦਰਖਤ ਮਿਲੂਗਾ, ਜਿਵੇਂ ਆ ਪਿੱਪਲ ਆ, ਇੱਧਰੋਂ ਪਿੱਪਲ ਹੋ ਗਿਆ ਤੇ ਅਲੱਗ-ਅਲੱਗ ਆ ਦੇਖੋ ਅੰਬ, ਅੰਬੀਆਂ ਤੁਹਾਨੂੰ ਨਜ਼ਰ ਆਉਂਦੀਆਂ ਹੋਣਗੀਆਂ ਤੇ ਛੋਟੀਆਂ ਛੋਟੀਆਂ ਅੰਬੀਆਂ ਲੱਗ ਰਹੀਆਂ ਨੇ ਤੇ ਥੱਲੇ ਵੀ ਵਿੱਚ ਡਿੱਗੀਆਂ ਪਈਆਂ ਨੇ। ਆ ਦੇਖੋ ਜਿਹੜੇ ਤੋਤਿਆਂ ਨੇ ਡੇਗੀਆਂ ਹੋਈਆਂ ਨੇ ਕੱਟ ਕੱਟ ਕੇ, ਆ ਦੇਖੋ। ਤੇ ਛੋਟੇ ਛੋਟੇ ਜਿਹੜੇ ਉੱਪਰ ਇਹਦੇ ਪੇੜਾਂ ਦੇ ਅੰਬ ਲੱਗ ਰਹੇ ਨੇ, ਤੁਹਾਨੂੰ ਇਹ ਨਜ਼ਰ ਆਉਂਦੀ ਹੋਣੀ। ਆ ਦੇਖੋ ਜ਼ੂਮ ਕਰਕੇ ਆਪਾਂ ਦਿਖਾਉਂਦੇ ਹਾਂ ਤੇ ਅੰਬੀਆਂ ਲੱਗੀਆਂ ਹੋਈਆਂ ਨੇ ਤੇ ਹਰ ਤਰ੍ਹਾਂ ਦਾ ਇੱਥੇ ਜਿਹੜਾ ਬੂਟਾ ਗਾ ਤੇ ਕੋਈ ਵੀ ਦਰਖਤ ਆ, ਰੁੱਖ ਆ, ਹਰ ਤਰ੍ਹਾਂ ਦਾ ਜਿਹੜਾ ਫਲਦਾਰ ਚਾਹੇ ਫਲਾਵਰ, ਤੁਹਾਨੂੰ ਹਰ ਚੀਜ਼ ਇੱਥੇ ਦੇਖਣ ਨੂੰ ਮਿਲਦੀ ਆ। ਤੇ ਆਹ ਦੇਖੋ, ਆਹ ਪੇੜ ਪਤਾ ਨਹੀਂ ਕਾਸ ਦਾ ਗਾ, ਆਹ ਦੇਖੋ ਕਿੱਡਾ ਵੱਡਾ ਨਜ਼ਰ ਆਉਂਦਾ ਤੁਹਾਨੂੰ, ਇਹ ਖਤਮ ਹੀ ਨਹੀਂ ਹੋਣ ਚ ਆਉਂਦਾ। ਦੇਖੋ ਬਹੁਤ ਉੱਚਾ ਜਿਹੜੀ ਹਾਈਟ ਇਹਦੀ ਘੱਟੋ ਘੱਟ ਮੈਨੂੰ ਲੱਗਦਾ ਹੋਊਗੀ ਇਹਦੀ ਪੰਜਾਹ ਤੋਂ ਸੱਠ, ਅਤੇ ਜ਼ਿਆਦਾ ਕਾਫੀ ਨਾ ਹੋਵੇ ਅਤੇ ਪੰਜਾਹ ਤੋਂ ਸੱਠ ਲੱਗਦੀ ਆ। ਅਤੇ ਦਰੱਖਤ ਹੈ ਵੀ ਬਹੁਤ ਵੱਡਾ, ਦੇਖੋ, ਅਤੇ ਬਹੁਤ ਵੱਡੇ ਵੱਡੇ ਜਿਹੜੇ ਉਹਦੇ ਦਰੱਖਤ ਨੇ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਦਰੱਖਤ ਨੇ। ਅਤੇ ਤੁਸੀਂ ਇਸ ਪਾਰਕ ਦੇ ਵਿੱਚ ਜ਼ਰੂਰ ਘੁੰਮਣ ਆਓ। ਜਿਵੇਂ ਉੱਧਰ ਤੁਹਾਨੂੰ ਦਿਖਾਉਣੇ ਆ, ਬਹੁਤ ਸੋਹਣੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ, ਉਹ ਫੁਹਾਰਾ ਸਿਸਟਮ ਬਣਾਇਆ ਹੋਇਆ ਅਤੇ ਇੰਜੋਏ ਕਰਨ ਦੇ ਲਈ, ਅਤੇ ਤੁਸੀਂ ਜ਼ਰੂਰ ਆਓ ਅਤੇ ਇਹੋ ਜਿਹੇ ਪਾਰਕਾਂ ਦੇ ਵਿੱਚ ਘੁੰਮ ਕੇ ਜ਼ਰੂਰ ਜਾਇਓ। ਜਦੋਂ ਤੁਸੀਂ ਪਟਿਆਲੇ ਦੇ ਵਿੱਚ ਆਉਂਦੇ ਹੋ, ਇਸ ਬਾਗ ਦੇ ਵਿੱਚ ਜ਼ਰੂਰ ਘੁੰਮੋ। ਅਤੇ ਜੇ ਆਪਾਂ ਫਿਲਹਾਲ ਗੁਰੂ ਘਰ ਦੇ ਵਿੱਚ ਆਉਂਦੇ ਹਾਂ, ਸੀਸਗੰਜ ਗੁਰੂ ਘਰ ਦੇ ਵਿੱਚ ਆਉਂਦੇ ਹਾਂ, ਅਤੇ ਉੱਥੇ ਵੀ, ਸੋਰੀ, ਦੁੱਖ ਨਿਵਾਰਨ ਗੁਰੂ ਘਰ ਦੇ ਵਿੱਚ ਆਉਂਦੇ ਹਾਂ, ਤਾਂ ਉੱਥੋਂ ਵੀ ਇਹ ਫਿਲਹਾਲ ਨੇੜੇ ਆ। ਆਹ ਦੇਖੋ, ਹਰ ਇੱਕ ਬੂਟੇ 'ਤੇ ਜਿਹੜੇ ਅੰਬੀਆਂ ਲੱਗੀਆਂ ਹੋਈਆਂ ਨੇ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਥੱਲੇ ਡਿੱਗੀਆਂ ਹੋਈਆਂ ਨੇ ਅਤੇ ਇੱਥੇ ਭਰਿਆ ਖੜ੍ਹਿਆ ਪੂਰਾ, ਅਤੇ ਛੋਟੇ ਛੋਟੇ ਅੰਬੀਆਂ ਲੱਗੀਆਂ ਹੋਈਆਂ ਨੇ। ਅਤੇ ਉਹ ਦੇਖੋ, ਤੁਹਾਨੂੰ ਦਿਖਾਉਂਦੇ ਆ ਇੱਥੋਂ, ਜਿਵੇਂ ਬਜ਼ੁਰਗ ਨੇ ਵਧੀਆ ਇੰਜੋਏ ਕਰ ਰਹੇ ਨੇ। ਅਤੇ ਹਾਂਜੀ, ਅਤੇ ਕਾਟੋ ਕੀ ਲਈ ਫਿਰਦੀ ਹੈ? ਅੰਬੀ ਆ, ਕੁਛ ਹੋਰ ਆ? ਇਹ ਅੰਬੀ ਜਿਹੜੀ ਕਾਟੋ, ਉਹ ਜਿਹੜੀ ਗਿਟਕ ਜਿਹੀ ਹੁੰਦੀ ਆ ਵਿੱਚ, ਉਹ ਖਾ ਰਹੀ ਆ। ਅਤੇ ਇੱਥੇ ਜਿਹੜੇ ਜਾਨਵਰ ਨੇ ਜਾਂ ਕੋਈ ਇਹੋ ਜਿਹੇ ਕਾਟਮਾਂ ਨੇ, ਇਹ ਵੀ ਫਿਲਹਾਲ ਕਿਸੇ ਤੋਂ ਡਰਦੀਆਂ ਨਹੀਂ ਹੈਗੀਆਂ, ਐਂ ਪੈਰਾਂ ਦੇ ਵਿੱਚ ਫਿਰਦੀਆਂ ਨੇ, ਕਿਉਂਕਿ ਲੋਕ ਇਹਨਾਂ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦਾ। ਤੰਗ ਪਰੇਸ਼ਾਨ ਨਹੀਂ ਕਰਦਾ ਤਾਂ ਹੀ ਇੱਥੇ ਜਾਨਵਰ ਨੇ ਜਾਂ ਕੋਈ ਪੰਛੀ ਨੇ। ਆਹ ਦੇਖੋ, ਜਿਹੜੇ ਥੱਲੇ ਹੀ ਫਿਰਦੇ ਨੇ ਅਤੇ ਆਪਦਾ ਜਿਹੜਾ ਚੋਗਾ ਚੁਗ ਰਹੇ ਨੇ। ਤੁਹਾਨੂੰ ਆਪਾਂ ਆਹ ਦੇਖੋ ਨਜ਼ਰ ਮਰਵਾਉਂਦੇ ਹਾਂ। ਅਤੇ ਇੱਥੇ ਫਿਲਹਾਲ ਕੋਈ ਵੀ ਕਿਸੇ ਕੋਈ, ਜੇ ਮੰਨ ਲਓ ਆਪਾਂ ਕੋਈ ਦਰੱਖਤ ਲਾ ਲਓ, ਚਾਹੇ ਕੋਈ ਫਲਦਾਰ ਬੂਟਾ ਗਾ, ਕਿਸੇ ਨਾਲ ਵੀ ਛੇੜਛਾੜ ਖਾਨੀ ਨਹੀਂ ਕਰ ਰਹੇ। ਅਤੇ ਇੱਥੋਂ ਦੇਖੋ, ਬਜ਼ੁਰਗ ਨੇ ਜਿਹੜੇ ਵਧੀਆ ਇੰਜੋਏ ਕਰ ਰਹੇ ਨੇ, ਗੱਲਾਂ ਬਾਤਾਂ ਕਰ ਰਹੇ ਨੇ, ਵਧੀਆ ਨਜ਼ਾਰੇ ਲੈ ਰਹੇ ਨੇ। ਇਹ ਆ ਮੇਨ ਫੁਹਾਰਾ ਚੌਂਕ, ਮੇਨ ਜਿਹੜਾ ਇੱਥੇ ਫੁਹਾਰਾ ਚੌਂਕ ਬਣਾਇਆ ਹੋਇਆ ਇੱਕ ਪਾਰਕ ਦੇ ਵਿੱਚ। ਅਤੇ ਆ ਦੇਖੋ, ਤੁਹਾਨੂੰ ਆਪਾਂ ਉੱਧਰ ਵੀ ਇੱਕ ਵਾਰ ਫਿਲਹਾਲ ਦਿਖਾਵਾਂਗੇ, ਗੇੜਾ ਮਰਵਾਵਾਂਗੇ, ਮਾਰਦੇ ਹਾਂ, ਤੁਹਾਨੂੰ ਦਿਖਾਉਣੇ ਆ ਜਿਹੜਾ ਪਿ ਬੋਹੜ ਆ, ਬਹੁਤ ਵੱਡਾ ਬੋਹੜ ਹੈਗਾ। ਅਤੇ ਦੇਖੋ, ਜਿਵੇਂ ਇੰਜੋਏ ਕਰ ਰਹੇ ਨੇ, ਇੱਥੇ ਬਜ਼ੁਰਗ ਬੈਠੇ ਨੇ। ਅਤੇ ਇਹ ਆ ਜਿਹੜਾ ਸਿਸਟਮ ਆ ਆਪਣਾ ਫੁਹਾਰਾ ਚੌਂਕ ਆ ਜਿਹੜਾ ਇੱਥੇ ਵਿਚਾਲੇ ਬਣਾਇਆ ਹੋਇਆ, ਅਤੇ ਹਰ ਇੱਕ ਬੱਚਾ ਵੀ ਇੰਜੋਏ ਕਰ ਰਿਹਾ। ਅਤੇ ਦੇਖੋ, ਇੱਥੇ ਇੱਕ ਆਹ ਛਤਰੀ ਜਿਹੀ ਬਣਾਈ ਹੋਈ ਆ ਇੱਧਰ ਬੈਠਣ ਦੇ ਲਈ। ਅਤੇ ਆਜੋ ਆਪਾਂ ਤੁਹਾਨੂੰ ਸਾਰਾ ਨਜ਼ਰ ਮਰਵਾਉਂਦੇ ਹਾਂ, ਕਿਉਂਕਿ ਸਾਨੂੰ ਤਾਂ ਇੱਦਾਂ ਦਾ ਨਹੀਂ ਪਤਾ ਲੱਗ ਰਿਹਾ ਵੀ ਜਾ ਕੇ ਕਿੱਥੇ ਖਤਮ ਹੋਊ। ਅਤੇ ਬਹੁਤ ਵੱਡੀ ਜਿਹੜੀ ਪਾਰਕਿੰਗ ਆ ਇਹ, ਅਤੇ ਔਲਿਆਂ ਦੇ ਬਹੁਤ ਵੱਡੇ ਵੱਡੇ ਬੂਟੇ ਲੱਗ ਰਹੇ ਨੇ, ਫਲਾਵਰ ਵਾਲੇ ਬੂਟੇ ਲੱਗ ਰਹੇ ਨੇ। ਅਤੇ ਆਹ ਦੇਖੋ, ਆਹ ਉੱਪਰ ਜਿਹੜਾ ਚੌਂਕ ਬਣਿਆ ਹੋਇਆ ਇੱਕ, ਚੌਂਕ ਦੇ ਵਿੱਚ ਵੀ ਬਜ਼ੁਰਗ ਬੈਠੇ ਨੇ। ਅਤੇ ਤੁਹਾਨੂੰ ਆਪਾਂ ਨਜ਼ਰ ਮਰਵਾਉਂਦੇ ਹਾਂ।
ਹਾਂਜੀ, ਆਹ ਦੇਖੋ ਬਜ਼ੁਰਗ ਬੈਠੇ ਨੇ, ਬਹੁਤ ਸੋਹਣਾ ਜਿਹੜਾ ਚੌਂਕ ਬਣਿਆ ਹੋਇਆ ਤੇ ਇੱਧਰੋਂ ਬਹੁਤ ਵੱਡੇ ਵੱਡੇ ਤੁਹਾਨੂੰ ਦਰਖਤ ਮਿਲਣਗੇ ਇੱਥੋਂ ਤੇ ਹਰ ਤਰ੍ਹਾਂ ਦੇ ਦਰਖਤ ਮਿਲਦੇ ਨੇ। ਬਹੁਤ ਸੋਹਣਾ ਜਿਹੜਾ ਸ਼ਾਨਦਾਰ ਆ ਇਹ ਚੌਂਕ ਬਣਿਆ ਹੋਇਆ ਤੇ ਬਜ਼ੁਰਗਾਂ ਦੇ ਲਈ ਬੈਠਣ ਦੇ ਲਈ। ਆਹ ਦੇਖੋ ਤੁਹਾਡੇ ਸਾਹਮਣੇ ਜਿਹੜੇ ਇੱਧਰੋਂ ਸਾਰੇ ਫਿਲਹਾਲ ਕਿਸੇ ਵੀ ਪਾਸੇ ਤੁਸੀਂ ਨਜ਼ਰ ਮਾਰ ਲਓ ਤੇ ਬਹੁਤ ਵੱਡੇ ਵੱਡੇ ਤੁਹਾਨੂੰ ਇੱਥੇ ਦਰਖਤ ਤੇ ਇੱਕ ਆਹ ਦੇਖੋ ਬੋਹੜ, ਬੋਹੜ ਆ ਜਿਹੜਾ ਬਹੁਤ ਵੱਡਾ ਬੋਹੜ ਆ, ਤੁਹਾਨੂੰ ਨਜ਼ਰ ਆਉਂਦਾ ਹੋਊ ਨਾ। ਆਹ ਦੇਖੋ ਬਹੁਤ ਇੰਜੋਏ ਵਾਲੀ ਚੀਜ਼ ਆ, ਤੁਸੀਂ ਜ਼ਰੂਰ ਆ ਕੇ ਜਾਇਓ। ਤੇ ਇੱਕ ਬਹੁਤ ਸੋਹਣੀ ਇੱਥੇ ਆਵਾਜ਼ ਆ ਰਹੀ ਆ, ਬੜਾ ਮਨ ਲੱਗਦਾ ਤੇ ਬੜਾ ਮਨ ਖੁਸ਼ ਹੁੰਦਾ ਕਿਉਂਕਿ ਪੰਛੀਆਂ ਦੀਆਂ ਜਿਹੜੀਆਂ ਇੱਥੇ ਆਵਾਜ਼ਾਂ ਨੇ, ਕੋਈ ਜਿਵੇਂ ਹਰ ਇੱਕ ਤਾਂ ਸਾਨੂੰ ਪੰਛੀ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਨਹੀਂ ਮਿਲਦੇ, ਉਹ ਲਗਭਗ ਜਿਵੇਂ ਇੱਦਾਂ ਦੇ ਆਪਣੇ ਗਾਰਡਨ ਨੇ ਉਹਨਾਂ ਦੇ ਵਿੱਚੋਂ ਮਿਲਦੇ ਆ। ਜਿਵੇਂ ਆਹ ਦੇਖੋ ਤੁਹਾਨੂੰ ਇੱਧਰੋਂ ਨਜ਼ਰ ਆਉਂਦੀ ਹੋਣੀ ਗਿਟਾਰ, ਕਿਉਂਕਿ ਫਿਲਹਾਲ ਪਿੰਡਾਂ ਦੇ ਵਿੱਚੋਂ ਗਾਇਬ ਹੋ ਗਈ ਅਤੇ ਅੱਗੇ ਇਹ ਗਿਟਾਰਾਂ ਬਹੁਤ ਦੇਖਣ ਨੂੰ ਮਿਲਦੀਆਂ ਸੀ। ਇੱਥੇ ਗਿਟਾਰਾਂ ਮਿਲਣੀਆਂ ਨੇ ਹਰੀਆਂ ਜਿਹੀਆਂ ਘੁੱਗੀਆਂ। ਆਹ ਦੇਖੋ ਗਿਟਾਰ ਆ ਫਿਰਦੀ ਆ ਅਤੇ ਕਾਟਮਾਂ ਤਾਂ ਚਲੋ ਆਪਣੇ ਹੁੰਦੀਆਂ ਹੀ ਨੇ ਅਤੇ ਗਿਟਾਰ ਬੜੀ ਬਹੁਤ ਪਿੰਡਾਂ ਦੇ ਵਿੱਚ ਲਗਭਗ ਖਤਮ ਹੋ ਗਈ, ਅਲੋਪ ਹੀ ਹੋ ਗਈ। ਅਤੇ ਆਹ ਦੇਖੋ ਤੁਹਾਨੂੰ ਆਵਾਜ਼ਾਂ ਸੁਣਦੀਆਂ ਹੋਣਗੀਆਂ ਗਿਟਾਰਾਂ ਦੀਆਂ। ਅਤੇ ਆਹ ਦੇਖੋ ਛੋਟਾ ਜਿਹਾ ਬੂਟਾ ਹੈਗਾ ਅਤੇ ਇਸ 'ਤੇ ਫਲ ਲੱਗ ਰਿਹਾ। ਫਲ ਵੀ ਇਹ ਐ ਨਹੀਂ ਪਤਾ ਵੀ ਹੈ ਕਾਹਦਾ, ਹੋ ਸਕਦਾ ਗੱਗੂ ਗੋਸ਼ੇ ਜਿਹੇ ਲੱਗਦੇ ਨੇ ਅਤੇ ਗੱਗੂ ਗੋਸ਼ੇ ਨੇ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਫਲ ਆ ਜਿਹੜਾ ਜਿਹੜਾ ਫਲਦਾਰ ਬੂਟਾ ਗਾ ਵੀ ਇਹ ਗੱਗੂ ਗੋਸ਼ਿਆਂ ਦਾ। ਅਤੇ ਉੱਪਰ ਤਾਂ ਸਾਨੂੰ ਨਜ਼ਰ ਆ ਰਹੇ ਨੇ ਜਿਵੇਂ ਗੱਗੂ ਗੋਸ਼ੇ ਹੁੰਦੇ ਨੇ। ਆਹ ਦੇਖੋ ਆਪਾਂ ਜ਼ੂਮ ਕਰਕੇ ਦਿਖਾਉਂਦੇ ਹਾਂ ਅਤੇ ਇਸ ਤਰ੍ਹਾਂ ਲੱਗਦਾ ਜਿਵੇਂ ਗੱਗੂ ਗੋਸ਼ੇ ਹੁੰਦੇ ਆ। ਤੁਸੀਂ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਗੱਗੂ ਗੋਸ਼ੇ ਆ ਜਾਂ ਕੋਈ ਹੋਰ ਚੀਜ਼ ਆ, ਅਤੇ ਕਿਉਂਕਿ ਸਾਨੂੰ ਤਾਂ ਪਛਾਣ ਨਹੀਂ ਬੂਟਿਆਂ ਦੀ, ਅਤੇ ਪਰ ਨਜ਼ਰ ਇੱਦਾਂ ਦੇ ਆ ਰਹੇ ਨੇ ਜਿਵੇਂ ਗੱਗੂ ਗੋਸ਼ੇ ਹੁੰਦੇ ਨੇ। ਆਹ ਦੇਖੋ ਬਹੁਤ ਵੱਡੇ ਵੱਡੇ ਦਰਖਤ ਨੇ ਅਤੇ ਇੱਕ ਤੁਹਾਨੂੰ ਬਹੁਤ ਘੈਂਟ ਚੀਜ਼ ਦਿਖਾਉਂਦੇ ਆ। ਅਤੇ ਆਹ ਹੈਗਾ ਦਰਖਤ, ਦੇਖਣ ਨੂੰ ਤਾਂ ਐਂ ਲੱਗਦਾ ਵੀ ਇਹ ਸੁੱਕਿਆ ਹੋਇਆ। ਆਹ ਦੇਖੋ ਤੁਹਾਨੂੰ ਨਜ਼ਰ ਆਉਂਦਾ ਹੋਣਾ, ਲੱਗਦਾ ਨਾ ਜਿਵੇਂ ਸੁੱਕਾ ਹੁੰਦਾ, ਅਤੇ ਉਹਦੇ ਵਿੱਚ ਪੰਛੀ ਬੈਠੇ ਨੇ, ਇੱਲਾਂ ਨੇ ਉਹ, ਹੈ ਨਾ। ਅਤੇ ਉਹ ਉਹਨਾਂ ਨੇ ਬਹੁਤ ਉੱਚਾ ਜਿਹੜਾ ਆਲ੍ਹਣਾ ਬਣਾਇਆ ਹੋਇਆ ਅਤੇ ਬਹੁਤ ਉੱਚਾ ਆਲ੍ਹਣਾ ਬਣਾਇਆ ਹੋਇਆ। ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਜ਼ੂਮ ਕਰਕੇ ਦਿਖਾਉਣ ਦੀ ਵੀ ਉਹਦੇ ਉੱਪਰ ਆਹ ਇੱਲਾਂ ਨੇ ਜਾਂ ਕੁਛ ਹੋਰ ਆ, ਸ਼ਾਇਦ ਇੱਲਾਂ ਨੇ। ਅਤੇ ਬਹੁਤ ਉੱਚੇ ਥਾਂ ਦੇ ਵਿੱਚ ਉਹ ਬੈਠੀਆਂ ਨੇ ਅਤੇ ਫਿਲਹਾਲ ਸਾਨੂੰ ਤਾਂ ਇੱਦਾਂ ਦਾ ਲੱਗ ਰਿਹਾ ਵੀ ਜਿਵੇਂ ਇੱਲਾਂ ਹੁੰਦੀਆਂ। ਆਹ ਦੇਖੋ ਇੰਜੋਏ ਦੇ ਲਈ ਇੱਥੇ ਸਪੈਸ਼ਲ ਜਿਹੜੀਆਂ ਇੱਕ ਟ੍ਰੇਨਾਂ ਜਿਹੀਆਂ ਬਣਾਈਆਂ ਹੋਈਆਂ ਨੇ, ਦੇਖੋ ਗੱਡੀਆਂ ਇੰਜੋਏ ਦੇ ਲਈ ਨਜ਼ਾਰੇ ਲੈਂਦੇ ਆ। ਅਤੇ ਫਿਲਹਾਲ ਤੁਹਾਨੂੰ ਨਜ਼ਰ ਮਰਵਾ ਰਹੇ ਹਾਂ ਅਤੇ ਬਹੁਤ ਸੋਹਣੇ ਜਿਹੜੇ ਵਿਊ ਆ ਰਹੇ, ਤੁਸੀਂ ਜ਼ਰੂਰ ਇੱਥੇ ਇੱਕ ਵਾਰ ਆ ਕੇ ਜਾਓ। ਆਹ ਦੇਖੋ ਬੈਠਣ ਦੇ ਲਈ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਹਾਂ, ਨਜ਼ਰ ਮਰਵਾਉਂਦੇ ਹਾਂ ਅਤੇ ਬਹੁਤ ਸੋਹਣੀ ਚੀਜ਼ ਆ। ਆਹ ਦੇਖੋ ਤੇ ਤੁਸੀਂ ਜ਼ਰੂਰ ਇੱਕ ਵਾਰ ਜੇ ਪਟਿਆਲੇ ਦੇ ਵਿੱਚ ਆਉਂਦੇ ਹੋ, ਇਹ ਮਾਤਾ ਦੇ ਮੰਦਰ ਲੈ ਇੱਧਰਲੀ ਸਾਈਡ ਇੱਕ ਸਾਈਡ ਲੱਗਦੀ ਆ। ਜੇ ਤੁਸੀਂ ਮਾਤਾ ਦੇ ਮੰਦਰ ਦੇ ਵਿੱਚ ਆਉਂਦੇ ਹੋ ਤਾਂ ਇੱਧਰੋਂ ਵੀ ਤੁਹਾਨੂੰ ਫਿਲਹਾਲ ਨੇੜੇ ਲੱਗਦੀ ਆ ਇਹ। ਜੇ ਤੁਸੀਂ ਫੁਹਾਰਾ ਚੌਂਕ ਦੇ ਵਿੱਚ ਆਉਂਦੇ ਹੋ ਤਾਂ ਫੁਹਾਰਾ ਚੌਂਕ ਦੇ ਨਾਲ ਫਿਲਹਾਲ ਜਮਾਂ ਨਾਲ ਲੱਗਦੀ ਹੈ ਇਹ ਜਿਹੜੀ ਆਪਣੀ ਪਾਰਕ ਆ, ਜਿਹੜਾ ਆਪਣਾ ਗਾਰਡਨ ਆ, ਇਹਦੇ ਵਿੱਚ ਜ਼ਰੂਰ ਆਓ। ਬਾਗ ਵੀ ਬੋਲਿਆ ਜਾਂਦਾ ਇਹਨੂੰ, ਗਾਰਡਨ ਵੀ ਬੋਲਿਆ ਜਾਂਦਾ। ਅਤੇ ਤੁਸੀਂ ਇਸ ਦੇ ਵਿੱਚ ਜ਼ਰੂਰ ਘੁੰਮ ਕੇ ਜਾਓ, ਇੰਜੋਏ ਨਜ਼ਾਰੇ ਫੁੱਲ ਲੈ ਕੇ ਜਾਓ, ਕਿਉਂਕਿ ਛੋਟੇ ਬੱਚਿਆਂ ਦੇ ਲਈ ਸਵੀਮਿੰਗ ਪੂਲ, ਹਰ ਤਰ੍ਹਾਂ ਦੀਆਂ ਇੱਥੇ ਸਹੂਲਤਾਂ ਨੇ ਅਤੇ ਹਰ ਤਰ੍ਹਾਂ ਦੇ, ਕਿਉਂਕਿ ਜੇ ਤੁਸੀਂ ਇਸ ਦੇ ਵਿੱਚ ਇੱਦਾਂ ਦੇ ਗਾਰਡਨਾਂ ਦੇ ਵਿੱਚ ਆਓਗੇ ਤੁਹਾਨੂੰ ਦੇਖਣ ਦੇ ਲਈ ਬਹੁਤ ਕੁਛ ਮਿਲਦਾ ਅਤੇ ਬੱਚਿਆਂ ਨੂੰ ਜਿਹੜਿਆਂ ਨੂੰ ਨਹੀਂ ਪਤਾ ਹੈਗਾ ਉਹਨਾਂ ਦੇ ਲਈ ਵੀ ਸਿੱਖਣ ਨੂੰ ਬਹੁਤ ਕੁਝ ਮਿਲਦਾ, ਕਿਉਂਕਿ ਜਿਹੜੀਆਂ ਚੀਜ਼ਾਂ ਆਪਾਂ ਨੇ ਨਹੀਂ ਦੇਖੀਆਂ ਹੁੰਦੀਆਂ ਉਹ ਇੱਥੋਂ ਆਪਾਂ ਨੂੰ ਫਿਲਹਾਲ ਦੇਖਣ ਨੂੰ ਮਿਲਦੀਆਂ ਨੇ। ਅਤੇ ਆਹ ਦੇਖੋ, ਅਤੇ ਆਹ ਬੂਟਾ ਪਤਾ ਹੀ ਨਹੀਂ ਕਾਹਦਾ ਗਾ, ਛੋਟੇ ਛੋਟੇ ਪੱਤੇ ਨੇ ਅਤੇ ਹੈਗਾ ਇਹ ਥੱਲੋਂ ਇਸ ਤਰ੍ਹਾਂ ਜਿਵੇਂ ਆਪਣਾ ਬੋਹੜ ਹੁੰਦਾ, ਅਤੇ ਹੈ ਕੋਈ ਦਰਖਤ ਇਹ ਹੋਰ ਆ। ਅਤੇ ਇੱਦਾਂ ਦੇ ਬਲੌਗ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ ਜੁੜੇ ਰਹੋ ਅਤੇ ਆਪਣਾ ਫੇਸਬੁੱਕ, YouTube channel ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ, ਅਤੇ ਆਪਾਂ ਤੁਹਾਡੇ ਲਈ ਅੱਗੇ ਹੋਰ ਕੋਈ ਵਧੀਆ ਬਲੌਗ ਲੈ ਕੇ ਆਉਂਦੇ ਹਾਂ, ਅਤੇ ਤੁਸੀਂ ਸਾਡੇ ਨਾਲ ਜ਼ਰੂਰ ਜੁੜੇ ਰਹੋ। Thank you.